ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਝੋਟੀਆਂ ਤਾਂ ਆਪਣੇ ਕੋਲੇ ਹੈਗੀਆਂ ਜੀ ਅੱਜ ਸੱਤ, ਤੇ ਝੋਟੀਆਂ ਤੁਹਾਨੂੰ ਆਪਾਂ ਦੋ ਤਿੰਨ ਵਿੱਚੋਂ ਦਿਖਾਲਦੇ ਹਾਂ ਤਾਜ਼ੀਆਂ ਸੂਈਆਂ। ਤੇ ਬਾਈ ਲੈ ਕੇ ਆਇਆ, ਬਾਈ ਨਾਲ ਗੱਲਬਾਤ ਕਰਾਉਣੀ ਅੱਜ। ਤੇ ਤਾਜ਼ੀਆਂ ਸੂਈਆਂ ਵਾ, ਕੀ ਅੰਦਰ ਵੀ ਹੈਗੀਆਂ ਝੋਟੀਆਂ ਤਾਂ ਆਹ ਦੇਖੋ ਖੜੀਆਂ, ਤੇ ਦੋ ਹੀ ਤੁਹਾਨੂੰ ਦਿਖਾ ਲਾਂਗੇ। ਤੇ ਆਓ ਮੰਗਲੂ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ ਕਾਇਮ ਜੇ?
ਠੀਕ ਠਾਕ ਜੀ। ਹਾਂਜੀ ਹਾਂਜੀ, ਵਧੀਆ ਜੀ।
ਚਲ ਅੱਜ ਬਾਈ ਆਪਣੇ ਕੋ ਆ ਹੀ ਗਏ ਆ।
ਹਾਂਜੀ, ਠੀਕ ਠਾਕ ਜੀ, ਵਧੀਆ।
ਹੋਰ ਠੀਕ ਠਾਕ? ਤੇ ਬਾਈਆਂ ਕੋ ਆਪਣਾ ਮਾਲ ਕਾਫੀ ਆਉਣ ਡਿਆ ਮੁਕਤਸਰ ਤੋਂ।
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ, ਆਪਣਾ ਸੁਣਾਓ।
ਤੇ ਹੋਰ ਬਾਈ ਜੀ ਕਾਇਮ ਜੇ?
ਹਾਂਜੀ ਹਾਂਜੀ,
ਤੇ ਠੀਕ ਆ ਮੱਝਾਂ ਦੋਵੇਂ?
ਬਹੁਤ ਵਧੀਆ ਜੀ ਦੋਵੇਂ।
ਠੀਕ ਆ। ਤੇ ਦੱਸੀਏ ਇਹਨਾਂ ਦੇ?
ਦੱਸੋ ਦੱਸੋ ਜੀ, ਦੱਸੋ।
ਤੇ ਆਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ, ਮਗਰ ਕੱਟੀ ਜੀ।
ਤੇ ਕੱਟੀ ਮਗਰ ਆ।
ਇੱਕ ਇੱਕ ਹਫਤਾ ਹੋਇਆ ਜੀ ਸੂਈ ਨੂੰ।
ਆਹ ਕੱਟੀ ਮਗਰ ਜੀ। ਤੇ ਕਿੰਨਾ ਦੁੱਧ ਤਿਆਰ ਹੋਊ ਬਈ ਇਹਨਾਂ?
ਬਾਈ ਜੀ ਗੱਪ ਮਾਰਨ ਨੂੰ ਕਿੰਨਾ ਮਰਜ਼ੀ, ਮੇਰਾ ਦਸ ਕਿਲੋ ਕੰਡੇ ਆ ਤਿਆਰ ਨੇ।
ਆ ਦਸ ਕਿਲੋ ਕੰਡੇ ਵਾਲਾ।
ਹਾਂ ਜੀ।
ਠੀਕ ਹੈ ਜੀ। ਤੇ ਹੋਊਗੀ ਤੇ ਜਵਾਨ ਹੀ ਦੰਦਾਂ ਕਿ ਦੰਦਾਂ ਚ ਹੋਊਗੀ?
ਨਹੀਂ, ਛੇ ਦੰਦ ਹੀ ਹੋਊ ਮੇਰੇ ਹਿਸਾਬ ਨਾਲ।
ਛੇ ਦੰਦ। ਥਣ ਥੁਣ ਤਾਂ ਬਹੁਤ ਚੰਗਾ ਬਈ।
ਚੋਣ ਬੜਾ ਚੰਗਾ ਲੱਗਿਆ, ਮੱਛੀ ਮੋਟਰ ਵਰਗਾ ਚੋਣ ਲੱਗਿਆ ਬਾਈ ਜੀ।
ਹੈਲੋ। ਠੀਕ ਹੈ, ਠੀਕ ਹੈ। ਲੈ ਆਓ ਮੰਗਲੂ ਜੀ, ਸਿੰਗ ਸੁੰਗ ਵਿਖਾਲ ਦਿਓ, ਕੁਆਲਿਟੀ ਸਿੰਗ ਦੀ। ਚੱਲ ਲੈ ਜਾਓ ਜੀ। ਛੇ ਦੰਦ ਹੋਊਗੀ, ਸੂਆ ਦੂਸਰਾ।
ਹਾਂ, ਛੇ ਦੰਦ, ਦੂਸਰਾ।
ਚੋਣ ਚੰਗੀ ਕਿ ਨਹੀਂ?
ਬੜਾ ਚੰਗਾ ਜੀ, ਮੱਛੀ ਮੋਟਰ ਵਰਗਾ ਚਵਾ ਇਹਦਾ।
ਲੈ ਜੀ।
ਮਾਰ ਦਿਓ ਧਾਰਾਂ ਹੀ ਮਾਰ ਦਿਓ,
ਧਾਰਾਂ ਜਾਂ ਰਹਿਣ ਹੀ ਦਈਏ ਕਿ ਮਾਰ ਦਈਏ?
ਮਾਰ ਦਿਓ, ਮਾਰ ਦਿਓ, ਹਿਲਦੀ ਨਹੀਂ।
ਵੇਖੋ ਥਣ ਥੁਣ ਬਈ ਵਿਖਾ,
ਵਿਖਾ ਥਣ ਵਿਖਾ ਵੀ
ਥਣ ਵਿਖਾ, ਐ ਜੋਸ਼ ਵਾਲਾ ਥਣ ਲੱਗਿਆ।
ਮਗਰਲੇ ਪਾਸੇ।
ਲੇਵਾ ਲੂਆ ਬਾਈ ਚੰਗਾ। ਦੁੱਧ ਦੇ ਦੂ?
ਬਹੁਤ ਚੰਗਾ ਜੀ।
ਕਿੰਨਾ ਦੇ ਦੂਗੀ ਅਸਲ ਸਹੀ?
ਇਹ ਦੁੱਧ ਬਾਰਾਂ ਤੇਰਾਂ ਕਿਲੋ ਦੁੱਧ ਦੇਊ ਜੀ ਆਰਾਮ ਨਾਲ।
ਇੰਨਾ ਦੇਈ ਜਾਊਗੀ। ਤੇ ਮਗਰ ਕੱਟੀ ਜਾ ਆ ਜਿਹੜੀ।
ਮਗਰ ਕੱਟੀ।
ਹਾਂਜੀ ਹਾਂਜੀ। ਤੇ ਅੱਜ ਦੇ ਵੱਲੋਂ ਦੱਸੋ ਜੀ ਹੁਣ, ਇਹ ਤੁਹਾਡੇ ਕੋਲ ਅੱਜ ਪੁੱਛਣਾ ਕਿਉਂਕਿ ਤੁਸੀਂ ਲੈ ਕੇ ਆਏ ਹਲੇ।
ਇਹ ਤੋਰੀ ਮਾੜੀ ਇੱਧਰ ਬਾਹਰ ਕਰ ਦੇ ਇੱਧਰ।
ਤੋਰਦੇ ਜੀ। ਇਹਦਾ ਤਾਂ ਬੱਚਾ ਆ ਜਮਾ ਤਾਜ਼ਾ ਨਾ, ਨਾੜੂ ਨਾਲ ਆ।
ਇਹ ਤਾਜ਼ਾ ਹੀ ਆ, ਨਾੜੂ ਨਾਲ, ਨਾੜੂ ਵਿਖਾ ਦੇ ਇਹਦਾ।
ਹਾਂਜੀ ਹਾਂਜੀ, ਆ ਨਾੜੂ ਨਾਲ ਆ। ਇਹਦੇ ਕੋ ਕਿੰਨਾ ਦੁੱਧ ਤਿਆਰ ਹੋਊਗਾ ਜੀ?
ਇਹਦੇ ਦਸ ਕਿਲੋ ਬੋਲਾ ਹੀ ਹੋਊਗਾ ਜੀ ਤਿਆਰ, ਜਮਾਂ ਤਿਆਰ ਆ।
ਅੱਛਾ, ਜਮਾ ਤਿਆਰ। ਬਾਕੀ ਲੇਵਾ ਲੂਆ ਚੰਗਾ ਇਹਦਾ ਵੀ।
ਹੂੰ, ਲੇਵਾ ਚੰਗਾ।
ਇਹ ਕਿੰਨਾ ਦੁੱਧ ਦੇ ਦੂਗੀ?
ਇਹ ਦੇਣਾ ਚਾਹੀਦਾ ਚੌਦਾਂ ਕਿਲੋ ਜੀ।
ਹਾਂ,
ਚੌਦਾਂ ਪੰਦਰਾਂ ਕਿਲੋ ਦੁੱਧ ਹੈ ਜੀ।
ਚੋਣ ਚਾਣ ਇਹਦਾ ਵੀ ਓਕੇ ਆ।
ਬੜਾ ਚੰਗਾ ਚੋਣ ਜੀ, ਦਸ ਸਾਲ ਦਾ ਬੱਚਾ ਵੀ ਚੋ ਲੂ, ਐਡਾ ਚਵਾ ਚੰਗਾ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਇਹਦਾ ਰੇਟ ਰੇਟ ਤਾਂ ਦੱਸਿਆ ਹੀ ਨਹੀਂ ਤੁਸੀਂ ਦੋਵਾਂ ਦੇ ਰੇਟ ਅੱਜ ਤੁਸੀਂ ਦੱਸਣੇ ਆ। ਸਹੀ ਗੱਲ ਕਿ ਨਹੀਂ?
ਬਸ ਜਾਇਜ਼ ਜਾਇਜ਼ ਮੁੱਲ ਕਰ ਦਿਓ ਅੱਜ ਤੱਕ।
ਕਿੰਨੇ ਕਿੰਨੇ ਜੋ ਜਾਇਜ਼ ਆ ਤੁਸੀਂ ਲਿਆਂਦੀਆਂ ਵਾ। ਏਰੀਆ ਦੱਸ ਦਿਓ ਆਪਣਾ ਕਿਹੜਾ ਵਾ, ਕਿਹੜੇ ਏਰੀਆ ਚੋਂ ਆਈਆਂ ਆਪਾਂ, ਕਿਹੜਾ ਹਰਿਆਣੇ ਦੇ ਗਏ?
ਸ਼੍ਰੀ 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 ਮੁਕਤਸਰ ਸਾਹਿਬ ਹੈ ਜੀ ਸਾਡਾ ਏਰੀਆ, ਤੇ ਪਿੰਡ ਨਾਲ ਬਲਮਗੜ੍ਹ ਹੈ ਜੀ ਸਾਡਾ।
ਹਾਂਜੀ ਹਾਂਜੀ ਹਾਂਜੀ। ਆਪਾਂ ਨੂੰ ਦੋ ਸਾਲ ਤੇ ਹੋ ਗਏ ਹੋਣਗੇ ਆਪਣੇ ਕੋਲ ਮਾਲ।
ਹਾਂਜੀ, ਮਾਲ ਆਈ ਜਾਂਦੇ ਹੋ ਗਈ ਦੋ ਸਾਲ।
ਹਾਂ, ਦੋ ਸਾਲ ਤੋਂ ਹੋ ਗਏ ਆ। ਬਹੁਤ ਮਾਲ ਆਇਆ। ਬਾਕੀ ਉਹ ਪਰਲੀਆਂ ਝੋਟੀਆਂ ਬਾਈ ਤੇਰੇ ਕੋਲ ਆਈਆਂ, ਉਹ ਸਾਂਭ ਕੇ ਚਾਰ ਦਿਨ ਪਾਵਾਂਗੇ।
ਹਾਂਜੀ, ਆਹ ਚਾਰ ਦਿਨ।
ਹਾਂਜੀ ਹਾਂਜੀ। ਤੇ ਕਿੰਨਾ ਕਿੰਨਾ ਮੁੱਲ ਆ ਦੱਸੋ ਮੁੱਲ ਵੀ ਅੱਜ
ਬਸ ਜੈ ਜੈ ਜੀ ਕਰਦੇ ਯਾਰ ਵੀਰਾਂ ਨੇ ਲੈਣੀਆਂ ਕੋਈ, ਬਸ ਇੱਕ ਪੰਜ ਪੰਜ ਕਰ ਲਓ, ਬਾਹਲਾ ਨਾ ਕਰੋ ਮੈਂ ਤਾਂ।
ਜਾਇਜ਼ ਹੈ ਇੰਨੇ ਦੀਆਂ ਦੇ ਦਈਏ, ਇੰਨੇ ਇੰਨੇ ਦੀਆਂ।
ਜੈ ਜੈ ਜੈ। ਹੋਰ ਹੋਰ
ਬਾਕੀ ਪਹੁੰਚ ਕਰ ਦਈਏ ਯਾਰ ਕਾ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਈਏ।
ਐਤਕੀ ਕਰ ਦਿਓ ਠੀਕ।
ਠੀਕ ਹੈ ਜੀ, ਇੱਕ ਪੰਜ ਪੰਜ ਦੀ ਸੌ ਸੌ ਕਿਲੋਮੀਟਰ ਤੱਕ ਪਹੁੰਚ। ਤੇ ਬਾਕੀ ਬਾਈ ਕੋਲ ਨੁਕਤੇ ਵੀ ਬੜੇ ਆ, ਕੋਈ ਦੱਸੋ ਦੁੱਧ ਵਾਲੇ ਵਧਾਉਣ ਵਾਲੇ।
ਨਹੀਂ, ਬਾਲਾਂ ਦੁੱਧ ਵਧਾਉਣਾ ਫਿਰ ਕਰਨਾ ਉਹਦਾ।
ਚਲੋ ਹਾਂਜੀ, ਬਾਕੀ ਬਾਈਆਂ ਨੂੰ ਗਾਂ ਦੇਤੀ ਆ, ਹੁਣ ਗਾਵਾਂ ਦਿਆ ਕਰਾਂਗੇ ਇਧਰੋਂ ਕੱਚੀਆਂ।
ਅੱਛਾ, ਠੀਕ ਹੈ ਜੀ, ਠੀਕ।
ਠੀਕ ਹੈ ਕਿ ਨਹੀਂ? ਹਾਂ, ਮੱਝਾਂ ਤੁਸੀਂ ਦੇ ਦਿਆ ਕਰੋਗੇ, ਗਾਈਆਂ ਦੇ ਦਿਆ ਕਰਾਂਗੇ।
ਮੰਗਾ ਦੇ ਜਾ ਕਰਾਂਗੇ, ਗਾਂਗਾ ਲੈ ਜਾ ਕਰਾਂਗੇ। ਸਹੀ ਗੱਲ।
ਤੇ ਚੰਗੀ ਗਾਂ ਕਿ ਨਹੀਂ?
ਬਹੁਤ ਚੰਗੀ ਹੈਗਾ।
ਕੀਤਾ ਮਨ ਖੁਸ਼ ਕਿ ਨਹੀਂ ਉਹਦਾ?
ਪੂਰਾ ਪੂਰਾ ਠੀਕ ਹੈ।
ਹਾਂ, ਤੇਰੇ ਲਈ ਬਾਈ ਲਈ ਮੰਗਦੇ ਬਹੁਤ ਜਾਣੇ ਕੱਲ ਦੇ ਮੇਰੇ ਕੋਲ, ਤੇ ਮੈਂ ਕਿਹਾ ਬਾਈ ਨੇ ਆਉਣਾ, ਬਾਈ ਨੂੰ ਭੇਜਣੀ ਆ।
ਹੂੰ ਹੂੰ
ਹਾਂਜੀ, ਜਰਸੀ ਵੈੜ ਦੁੱਧ ਵੀ ਚੰਗਾ ਦਿੰਦੀ ਆ।
ਨਹੀਂ ਦੇਖੋ।
ਬਾਕੀ ਹੋਰ ਗਾਵਾਂ ਜਿਹੜੀਆਂ ਲੱਭ ਕੇ ਤੁਹਾਨੂੰ ਦਵਾਂਗੇ। ਬਾਕੀ ਬਈ ਆ ਮਰਵਾਈ ਨਿਗਾਹ ਮਾੜਾ ਜਿਹਾ, ਝੋਟੀਆਂ ਆਪਣੇ ਕੋਲ ਹੋਰ ਵੀ ਆ ਤੇ ਪਾਵਾਂਗੇ ਸਾਂਭ ਕੇ ਚਾਰ ਦਿਨ। ਝੋਟੀਆਂ ਵੇਖੀਆਂ ਆਪਣੇ ਕੋਲ, ਆ ਵੀ ਝੋਟੀਆਂ ਬਹੁਤ ਚੰਗੀਆਂ ਵਾ। ਆਹ ਵੇਖੋ, ਆ ਵੀ ਝੋਟੀ ਬਹੁਤ ਚੰਗੀ ਆ, ਤਾਜੀ ਸੂਈ ਹੱਲੇ। ਤੇ ਆਹ ਝੋਟੀ ਜਿਹੜੀ ਨੀਲੀ ਰਾਵੀ, ਇਹ ਵੀ ਸੀਲ ਸਲੱਗ ਤੇ ਇੰਨੀ ਕੁ ਜ਼ਿਆਦਾ ਭਾਵੇਂ ਇਦਾਂ ਹੀ ਥੱਲੇ ਬਹਿ ਗਈ ਹੋਵੇ ਇਹਦੇ।
ਸ਼ਾਹ ਜੀ, ਸ਼ਾਹ ਜੀ।
ਐਚ ਐਫ ਗਾਂ ਵਰਗੀ ਠੰਡੀ ਆਵੇ। ਆਵੇ ਚੋਣ ਵੀ ਇਹਨੂੰ ਲੱਗਾ ਕਿਤੇ ਮੋਟਰ ਹੀ ਆਵੇ। ਚਾਰ ਦਿਨ ਸਾਂਭ ਕੇ ਪਾਵਾਂਗੇ ਇਹਨੂੰ ਵੀ, ਠੀਕ ਕਿ ਨਹੀਂ? ਬਾਕੀ ਆ ਝੋਟੀਆਂ ਆਪਣੇ ਕੋਲ ਸਾਰੀਆਂ ਚੰਗੀਆਂ ਵਾ। ਠੀਕ ਹੈ ਜੀ, ਫੜਾਈਏ ਗਾਂ ਬਾਈ ਨੂੰ।
ਗਾਂ
ਹਾਂਜੀ, ਲਓ ਬਾਈ ਜੀ, ਲਓ ਜੀ।
ਲਿਆਓ ਜੀ।
ਬਾਕੀ ਲੈਣੀਆਂ ਕਰੇ ਤੁਹਾਨੂੰ, ਫੜੋ ਜੀ। ਠੀਕ ਹੈ ਜੀ, ਲਓ ਮੰਗਲੋ ਜੀ, ਫੜੋ ਹੁਣ ਜੀ, ਧਿਆਨ ਨਾਲ ਤਾਰੋ।
ਠੀਕ ਹੈ ਜੀ, ਠੀਕ।
ਆਹ ਵੇਖੋ ਗਾਂ ਜਿਹੜੀ ਠੰਡੀ ਬਹੁਤ ਆ। ਚਲ ਘੁਮਾ ਲਾ, ਤੋਰਦੇ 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 ਲੈ ਜਾ ਗੱਡੀ 'ਚ। ਫੜੋ, ਵਿਖਾਲ ਦੇ ਗਾਂ ਹੁਣ ਗੱਡੀ 'ਚ ਚੜਾਉਂਦੀ ਦਾ ਕੀ ਵਿਖਾਲਦੀ। ਕਿਉਂ ਬਾਈ?
ਓਕੇ ਜੀ,
ਠੀਕ ਹੈ ਮੰਗਲੂ ਜੀ,
ਓਕੇ ਓਕੇ।
ਚੱਲ ਗਏ ਜਰਾ, ਆ ਜਾ।
ਯੋਰਾ ਨੂੰ ਲੈ ਹੀ ਜਾ ਹੁਣ ਕਿ ਨਹੀਂ ਖੜਨੀ ਆ?
ਚੱਲ ਰਹਿਣ ਦੇ, ਕੋਈ ਗੱਲ ਨਹੀਂ, ਫਿਰ ਲੈ ਇੱਕ ਦਿਨ ਆਏ।
ਵੇਖ ਲੈ ਗਾਂ ਠੰਡੀ ਬਹੁਤ ਆ ਉਹਦਾ।
ਮੈਂ ਇੱਦਾਂ ਥੱਲੇ ਬਹਿ ਜਾ ਪਏ
ਜਾ ਬਹਿ ਕੇ ਮੰਗਲੂ ਵਿਖਾਲ ਦੇ ਥਣ ਮੂੰਹ ਚ ਪਾ ਕੇ ਹੁਣ।
ਆ ਥਾਣ ਮੇਰਾ ਬੱਚਾ ਆ।
ਬਹਿ ਜਾ, ਬਹਿ ਜਾ ਥੱਲੇ ਹੁਣ ਬਹਿ।
ਥਾਣ ਮੂੰਹ 'ਚ ਪਾ। ਆਪਣੇ ਹੀ ਆ।
ਆਪਣੇ ਆ।
ਆਪਣੇ ਆਪਣੇ
ਓਏ ਤਾਂ ਇੰਨੇ ਕੀ ਕਰਨੇ ਆ?
ਇੰਨੇ ਨਹੀਂ ਥੋੜੇ।
ਓਏ ਇੰਨੇ ਕੀ ਕਰਨੇ?
ਥੋੜੇ ਪਾ ਚੱਕ ਲਿਆ,
ਚੱਲ ਆਪਾਂ ਸੋਨਾ ਪਾਉਣਾ।
ਉਹ ਬੀਬਾ
ਪੱਠੇ ਆਪਣੇ ਬਹੁਤ ਆ। ਲੈ
ਪੱਠੇ ਆਉ ਸਰੋਂ ਵੇ
ਆਹ ਪੱਠੇ ਤੇਰੇ
ਪੱਠੇ ਮੇਰੇ ਉਹ ਵੇ, ਉਹ ਜਿਹੜੇ ਆ ਪੱਠੇ।
ਨਹੀਂ ਆ ਉਹ ਸਰੋਂ
ਦੂਰ ਵਾਲੇ ਆ ਪੱਠੇ ਹਨਾ।
ਹਾਂ, ਉਹ ਪੱਠੇ ਹੀ ਇਹ ਉਹ ਹੀ ਸਰੋਂ ਵੇਖ ਲੈ ਕਿੰਨੀ ਵਿੱਚ
ਗਾੜੀ ਸੁੱਟਦਾ ਗਾੜੀ ਉਹਨੇ ਚੰਗੀ ਤਰ੍ਹਾਂ
ਰਹਿਣ ਦੇ ਥੱਲੇ।
ਖਾਈ ਜਾਊਗੀ ਪੱਠੇ।
ਰਹਿ ਤੇ ਰਹਿ ਉਹ ਰਹਿ ਤੇ ਪੱਚੀ ਰਹਿ ਪੱਚੀ ਰਹਿ ਜੂਗੀ।
ਉਹ ਹੋਰ ਪਾ ਲਾਂਗੇ ਬਾਲੀ, ਇਹ ਬਾਲੀ ਮੋਕ ਵੱਜ ਜਾਣੀ ਇਹਦੀ।
ਨਹੀਂ, ਮੋਖ ਨਹੀਂ ਮਾਰਦੀ।
ਮੋਹ ਕਿਦੋਂ ਮਾਰਦੀ ਆ?
ਉਹ ਨਹੀਂ ਯਾਰ।
ਜਾ ਮਗਲੂ ਹੁਣ ਬਹਿ ਜਾ ਥੱਲੇ ਗਾਂ ਦੇ। ਆ ਵੇਖ ਲੈ ਗੱਡੀ 'ਚ ਵੀ ਨਹੀਂ ਹਿਲਦੀ, ਕਿੰਨੀ ਠੰਡੀ ਗਾਂ। ਵੇਖ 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 ਮੰਗਲੂ ਕੱਢਦਾ ਕਿ ਨਹੀਂ ਧਾਰਾਂ? ਨਹੀਂ ਤੇ ਗਾਵਾਂ ਲਾਤਾਂ ਵੇਖ ਲੈ ਬਈ ਕਿੱਦਾਂ ਮਾਰਦੀਆਂ।
ਸਹੀ ਗੱਲ ਹੈ, ਲੱਤਾਂ ਸੀਲ ਠੰਡ, ਸੀਲ ਠੰਡੀ ਗਾ।
ਸਹੀ ਗੱਲ ਕਿ ਨਹੀਂ? ਹਾਂ ਸੀ ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਧੰਨਵਾਦ ਆ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ।